ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਪੇਠੇ ਦੀ ਖੱਟੀ ਮਿੱਠੀ ਸਬਜ਼ੀ। ਇਸ ਲਈ ਅਸੀਂ ਪਹਿਲਾਂ ਪੇਠੇ ਨੂੰ ਕੱਟ ਲਵਾਂਗੇ ਧੋ ਕੇ। ਦੇਖੋ ਜੀ, ਪੇਠਾ ਅਸੀਂ ਕੱਟ ਲਿਆ ਹੈ। ਇਸ ਨੂੰ ਛਿਲਕੇ ਦੇ ਸਮੇਤ ਹੀ ਕੱਟਣਾ ਹੈ, ਛਿਲਕਾ ਨਹੀਂ ਉਤਾਰਨਾ ਇਹਦਾ। ਇਸ ਲਈ ਸਾਨੂੰ ਪੇਠਾ ਤੇ ਇੱਧਰ ਅਸੀਂ ਪਿਆਜ਼ ਕੱਟ ਕਰ ਤੇ ਹੁਣ ਤੁਹਾਨੂੰ ਦੱਸਦੇ ਹਾਂ ਪੇਠੇ ਵਿੱਚ ਕੀ ਕੁਝ ਪਾਉਣਾ ਹੈ। ਇਸ ਦੇ ਵਿੱਚ ਬੜੀ, ਮੇਥੇ, ਕਸੂਰੀ ਮੇਥੀ, ਕੁੱਟਿਆ ਹੋਇਆ ਧਨੀਆ, ਜੀਰਾ, ਚੀਨੀ, ਟਮਾਟਰ ਤੇ ਹਰੀ ਮਿਰਚ, ਨੂਣ, ਮਿਰਚ, ਹਲਦੀ। ਲਓ ਜੀ, ਤੇਲ ਸਾਡਾ ਹੋ ਚੁੱਕਿਆ ਹੈ ਗਰਮ। ਸਭ ਤੋਂ ਪਹਿਲਾਂ ਬੜੀਆਂ ਪਾ ਕੇ ਭੁੰਨਣੀਆਂ ਨੇ। ਉਸ ਤੋਂ ਬਾਅਦ ਪਾਉਣੇ ਨੇ ਤੁਸੀਂ ਮੇਥੇ। ਫਿਰ ਪਾਉਣਾ ਹੈ ਜੀਰਾ। ਨਾਲ ਹੀ ਪਾਉਣਾ ਹੈ ਪਿਆਜ਼। ਤੇ ਹੁਣ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਓ। ਇਸ ਵਿੱਚ ਪਾ ਦਿਓ ਕੁੱਟਿਆ ਹੋਇਆ ਧਨੀਆ ਤੇ ਕਸੂਰੀ ਮੇਥੀ। ਇਹਨਾਂ ਨੂੰ 2 ਮਿੰਟ ਸੇਕ ਲਵਾ ਲਓ ਤੇ ਨਾਲ ਹੀ ਪਾ ਦਿਓ ਟਮਾਟਰ ਤੇ ਹਰੀ ਮਿਰਚ। ਤੇ ਇਹਨਾਂ ਚੀਜ਼ਾਂ ਨੂੰ ਸੇਕ ਲੱਗਣ ਤੋਂ ਬਾਅਦ ਤੁਸੀਂ ਪਾ ਦਿਓ ਨੂਣ, ਮਿਰਚ, ਹਲਦੀ ਤੇ ਨਾਲ ਹੀ ਪਾ ਦਿਓ ਚੀਨੀ। ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦਿਓ ਮਿਕਸ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਪਾਣੀ। ਅੱਧਾ ਗਲਾਸ ਪਾਣੀ ਦਾ ਪਾ ਦਿਓ। ਤੇ ਸਾਰੇ ਮਸਾਲੇ ਨੂੰ 10 ਤੋਂ 15 ਮਿੰਟ ਲਈ ਰਿੱਝਣ ਦਿਓ, ਚੰਗੀ ਤਰ੍ਹਾਂ ਪੱਕ ਜਾਣ ਦਿਓ। ਲਓ ਜੀ, ਮਸਾਲਾ ਹੋ ਗਿਆ ਰੈਡੀ ਭੁੱਜ ਕੇ। ਹੁਣ ਇਸ ਵਿੱਚ ਪਾਵਾਂਗੇ ਅਸੀਂ ਪੇਠਾ।
ਹੁਣ ਤੁਸੀਂ ਇਸ ਵਿੱਚ ਕੋਈ ਪਾਣੀ ਨਹੀਂ ਪਾਉਣਾ ਹੈ। ਤੇ ਅੱਗ ਵੀ ਘੱਟ ਹੀ ਰੱਖਣੀ ਹੈ, ਜ਼ਿਆਦਾ ਅੱਗ ਤੇ ਨਹੀਂ ਪਕਾਉਣੀ ਸਬਜ਼ੀ, ਬਸ ਮੱਠੀ ਮੱਠੀ ਅੱਗ ਤੇ ਹੀ ਪਕਾਉਣੀ ਹੈ। ਲਓ ਜੀ, ਸਬਜ਼ੀ ਸਾਡੀ ਬਣ ਚੁੱਕੀ ਹੈ। ਹੁਣ ਗਰਮ ਗਰਮ ਰੋਟੀ ਨਾਲ ਕਰੋ ਇੰਜੋਏ। Thank you.